ਉਸ ਮਾਤਰੀ ਕੀ ਬੀਤੀ ਹੋਵੇਗੀ ਤੇ ਉਸ ਪੈਣਾ ਦੇ ਉੱਤੇ ਕੀ ਬੀਤੀ ਹੋਵੇਗੀ ਜਿਨ੍ਹਾਂ ਦਾ ਇਕਲੌਤਾ ਵੀਰ ਤੇ ਮਾਤਾ ਲਾਡਾ ਨਾਲ ਪਾਲਿਆ ਪੁੱਤ ਉਹਨਾਂ ਨੂੰ ਹਮੇਸ਼ਾ ਦੇ ਲਈ ਵਿਛੋੜਾ ਦੇ ਜਾਵੇ ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੀਆਂ ਅਚਨਾਲਾ ਦਿਨੋਂ ਤੇ ਪਿੰਤਾਰੀਵਾਲ ਕਲੇਰ ਤੋਂ ਜਿੱਥੇ ਉਸ ਵਕਤ ਸੋਗ ਦੀ ਲਹਿਰ ਤੋੜ ਕੇ ਜਦੋਂ ਦੋ ਪੈਣਾ ਦੇ ਇਕਲੌਤੇ ਪਰਾ ਸੁਖਜਿੰਦਰ ਸਿੰਘ ਦੀ ਮੌਤ ਹੋ ਗਈ ਪਰਿਵਾਰ ਦੇ ਵੱਲੋਂ ਕਿਹਾ ਗਿਆ ਕਿ ਨਸ਼ੇ ਦੀ ਓਵਰਡੋਸ ਲੈਣ ਦੇ ਨਾਲ ਸੁਖਵਿੰਦਰ ਦੀ ਮੌਤ ਹੋ ਗਈ। ਸੋ ਪਰਿਵਾਰਿਕ ਮੈਂਬਰਾਂ ਦਾ ਇਸ ਵਕਤ ਰੋ ਰੋ ਬੁਰਾ ਹਾਲ ਹੈ ਤੇ ਉੱਥੇ ਪਿੰਡ ਵਾਸੀਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਤੜੱਲੇ ਦੇ ਨਾਲ ਨਸ਼ਾ ਵਿਕ ਰਿਹਾ ਤੇ ਨਸ਼ੇ ਦੇ ਉੱਤੇ ਕੋਈ ਵੀ ਰੋਕ-ਥਾਮ ਲੱਗਤੀ ਹੋਈ ਨਜ਼ਰ ਨਹੀਂ ਆ ਰਹੀ। ਜਿਸ ਨੂੰ ਲੈ ਕੇ ਪ੍ਰਿਵਾਨ ਨੇ ਕਿਹਾ ਤੇ ਲੋਕਾਂ ਦੇ ਵੱਲੋਂ ਕਿਹਾ ਕਿ ਸਖਤ ਪਿੰਡ ਤੇ ਐਕਸ਼ਨ ਲਿਆ ਜਾਵੇ ਤਾਂ ਜੋ ਨਸ਼ੇ ਦੇ ਤਸਕਰਾਂ ਨੂੰ ਜੜਾਇਆ ਫੜਿਆ ਜਾਵੇ ਤੇ ਨਸ਼ੇ ਦੇ ਕੋਣ ਨੂੰ ਖਤਮ ਕੀਤਾ ਚਾਹਤਾ। ਰੈਣੋ ਤਾਂ ਲੱਜ ਕਿਥੇ ਆ। ਆ ਨਹੀਂ ਰਿਹਾ ਕਈ ਜਾ। ਵਾਥ ਵੈਰ ਬਰ ਮਰਾਪ। ਪ੍ਰਗਟ ਸਿੰਘ ਜੀ। ਕਿਹੜਾ ਪਿੰਡ ਹੈ ਜੀ? ਢਾੜੀ ਵਾਲ ਕਲੀਅਰ। ਕੀ ਗੱਲ ਹੋਈ ਹੈ ਸਰ ਜੀ ਇਹ ਨਹਿਰ ਕਾਰਨ ਜਵਾਨ ਮੁੰਡੇ ਦੀ ਮੌਤ ਹੋਈ ਹੈ ਕੀ ਮੁੰਡੇ ਦਾ ਨਾਮ ਕੀ ਸੀ ਸੁਖਜਿੰਦਰ ਸਿੰਘ ਅੱਛਾ ਜੀ ਕੀ ਗੱਲ ਹੋਈ ਤੁਹਾਨੂੰ ਕਿਦਾ ਬਦਲ ਗਏ ਇਹ ਨਹਿਰ ਸਾਡੇ ਪਿੰਨ ਨਾਹੀ ਬਹੁਤ ਜਗਾ ਤੇ 15 20 ਦਿਨ ਹੀ ਕਦੀ ਮੌਤ ਹੁੰਦੀ ਰਹਿੰਦੀ ਹੈ ਕੋਈ ਨਹਿਰ ਤੇ ਡਿਗਾ ਹੁੰਦਾ ਆ ਕੋਈ ਪਿਆਲੀ ਚ ਡਿਗਾ ਹੁੰਦਾ ਕੋਈ ਰੱਤਿਆ ਚ ਡਿਗਾ ਹੁੰਦਾ ਡਿਗਾ ਲਾ ਗਈ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਜਿਹੜੇ ਆਉਂਦਾ ਜੇ ਖੁਦ ਅਸੀਂ ਫੜਾਉਨੇ ਆ ਤੇ ਕਹਿ ਦਿੰਦੇ ਨੇ ਸਾਡੇ ਬੰਦੇ ਖੜੋ ਸਾਡੇ ਬੰਦੇ ਸ਼ੇਲ ਕਰਾਉਣਗੇ ਤੇ ਉਹਨਾਂ ਦੇ ਬੰਦੇ ਤੇ ਪਹਿਲੇ ਫੋਨ ਕਰ ਦਿੰਦੇ ਨੇ ਸਮੈਗ ਫੜਨ ਵਾਲੇ ਕੋਈ ਤੇ ਸ਼ੇਲ ਕਿਨੇ ਕਰਾਉਣੀ ਆ ਅਸੀਂ ਜੀ ਕੀ ਨਾਮ ਜਿੰਦੁਰ ਕੋ ਕਿਸ਼ਿੰਦਰ ਸਿੰਘ بیٹے ਦਾ ਨਾਮ ਸੁਜਿੰਦਰ ਸਿੰਘ ਜੀ ਤੁਹਾਡਾ ਵੀ ਨਾਮ ਹੈ ਜੀ ਮੇਰਾ ਨਾਮ ਜੈਮਲ ਸਿੰਘ ਕੀ ਗੱਲ ਹੋਈ ਜੀ ਤੁਹਾਡੀ ਇਹੋ ਗੋਲੀ ਸਿੱਕਾ ਹੀ ਖਾਂਦੇ ਦਿੰਦੇ ਆ ਤੇ ਸਾਡੀ ਮੰਨਦੀ ਨਹੀਂ ਕਹੇ ਦੀ ਮੈਂ ਕਿਥੇ ਸਮੈਗ ਸਮੂਗੀ ਅੱਛਾ ਜੀ ਫਿਰ ਬੇਟੇ ਨੂੰ ਕਿਉਂ ਗਿਆ ਜੀ ਇਹੋ ਵੀ ਖਾਦਾ ਖੁੱਦਾ ਹੀ ਆ ਗਏ ਅੱਛਾ ਪਹਿਲਾਂ ਵੀ ਕਦੀ ਇਦਾਂ ਹੋਇਆ ਤੈਨੂੰ ਹੋਰ ਵੀ ਮੋਟਾ ਇੰਗਰੀ ਜੇ ਪਹਿਲੀ ਮੋਟਾ ਨਹੀਂ ਵਾਵਾ ਹੋ ਗਈਆਂ ਜੀ ਪਰਗਰ ਸਿੰਘ ਕਿਹੜਾ ਪਿੰਡ ਹੈ ਜੀ ਢਾੜੀ ਵਾਲ ਕਲੇਰ ਕੀ ਗੱਲ ਹੋਈ ਹੈ ਸਰ ਜੀ ਇਹ ਨਹਾਏ ਕਰਨ ਜਵਾਨ ਮੁੰਡੇ ਦੀ ਮੌਤ ਹੋਈ ਹੈ ਕੀ ਮੁੰਡੇ ਦਾ ਨਾਮ ਕੀ ਹੈ ਸ਼ਖਜਿੰਦਰ ਸਿੰਘ ਅੱਛਾ ਜੀ ਕੀ ਗੱਲ ਹੋਈ ਤੁਹਾਨੂੰ ਕਿਤਾ ਬਦਲ ਗਈ ਇਹ ਨਹਾਏ ਸਾਡੇ ਪਿੰਡ ਨਹਾਏ ਬਹੁਤ ਜਤਾਦੇ ਨੇ 15 20 ਦਿਨ ਹੀ ਕਦੀ ਮੌਤ ਹੁੰਦੀ ਰਹਿੰਦੀ ਹੈ ਕੋਈ ਨਹਿਰ ਤੇ ਡਿਗਾ ਹੁੰਦਾ ਆ ਕੋਈ ਪਿਆਲੀ ਚ ਡਿਗਾ ਹੁੰਦਾ ਕੋਈ ਰੱਤਿਆ ਚ ਡਿਗਾ ਹੁੰਦਾ ਡਿਗਾ ਲਾ ਗਈ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਜਿਹੜੇ ਆਉਂਦਾ ਜੇ ਖੁਦ ਅਸੀਂ ਫੜਮਨੇ ਆ ਤੇ ਕਹਿ ਦਿੰਦੇ ਨੇ ਸਾਡੇ ਬੰਦੇ ਖੜੋ ਸਾਡੇ ਬੰਦੇ ਸ਼ੇਲ ਕਰਾਉਣਗੇ ਤੇ ਉਹਨਾਂ ਦੇ ਬੰਦੇ ਤੇ ਪਹਿਲੇ ਫੋਨ ਕਰ ਦਿੰਦੇ ਨੇ ਸਮੈਗ ਫੜਨ ਵਾਲੇ ਕੋਦੇ ਸ਼ੇਲ ਕਿਨੇ ਕਰਾਉਣੀ ਹੈ ਅਸੀਂ ਖੁਦ ਆਪ ਖਥੀ ਸ਼ੇਲ ਕਰਾਈ ਬੰਦਾ ਨਹੀਂ ਚੁੱਕਦੇ ਕੀ ਨਾਮ ਹੈ ਬਜ਼ੁਰਗੋ ਕਜਿੰਦਰ ਸਿੰਘ ਬੇਟੇ ਦਾ ਨਾਮ ਸੁਜਿੰਦਰ ਸਿੰਘ ਹਾਂਜੀ ਤੁਹਾਡਾ ਵੀ ਨਾਮ ਹੈ ਮੇਰਾ ਨਾਮ ਜੈਮਲ ਸਿੰਘ ਕੀ ਗੱਲ ਹੋਈ ਜੀ ਤੁਹਾਡੀ ਇਹੋ ਗੋਲੀ ਸਿੱਕਾ ਹੀ ਖਾਂਦੇ ਦਿੰਦੇ ਆ ਤੇ ਸਾਡੀ ਮੰਨਦੀ ਨਹੀਂ ਕਹੇਦੀ ਮੈਂ ਕਿਥੇ ਸਮੈਗ ਸਮੂਗੀ ਅੱਛਾ ਜੀ ਫੋਨ ਕਿਤੇ ਨੂੰ ਕਿਹਾ ਜੀ ਇਹੋ ਵੀ ਖਾਦਾ ਖੁੱਦਾ ਹੀ ਹੈਗੇ ਅੱਛਾ ਪਹਿਲਾਂ ਵੀ ਕਦੀ ਇਦਾਂ ਹੋਇਆ ਤੈਨੂੰ ਹੋਰ ਵੀ ਮਤਾਂ ਇੰਗਰੀਜੀਤ ਪਹਿਲੀ ਮੋਟੇ ਨਾ ਵਾਵਾ ਹੋ ਗਈਆਂ ਜੀ